Channel Punjab Aala podcast ਦੇ ਉੱਪਰ ਤੁਹਾਡਾ ਸਵਾਗਤ ਹੈ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਭਲਾਈਆਣਾ ਦੇ ਵਿੱਚ ਅਠਾਈ, ਉਨੱਤੀ, ਤੀਹ ਤਰੀਕ ਦੀਆਂ ਤੀਆਂ ਦਾ ਮੇਲਾ ਆਰਗੇਨਾਈਜ਼ ਕੀਤਾ ਗਿਆ ਪੰਜਾਬ ਸਰਕਾਰ ਦੁਆਰਾ, ਜਿੱਥੇ ਬਹੁਤ ਸਾਰੀਆਂ ਨਾਮੀ ਸ਼ਖਸੀਅਤਾਂ ਵੀ ਪਹੁੰਚਣ ਦੇ ਬਾਰੇ ਕਿਹਾ ਗਿਆ ਹੈ, ਪਹੁੰਚੀਆਂ ਵੀ ਹੈ। ਪੰਜਾਬ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ, ਉਹਨਾਂ ਦੇ ਵਿਸ਼ੇਸ਼ ਸਹਿਯੋਗ ਦੇ ਨਾਲ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਇਹ ਤੀਆਂ ਲਾਈਆਂ ਗਈਆਂ। ਇਹਨਾਂ ਇਸ ਤੀਆਂ ਦੇ ਪ੍ਰੋਗਰਾਮਾਂ ਦੇ ਪ੍ਰਤੀ ਆਮ ਲੋਕਾਂ ਦੀ ਕੀ ਪ੍ਰਤੀਕਿਰਿਆ ਹੈ, ਆਮ ਲੋਕਾਂ ਨੇ ਇਹਨਾਂ ਤੀਆਂ ਦੇ ਫੰਕਸ਼ਨ ਨੂੰ ਨੂੰ ਕਿਵੇਂ ਵੇਖਦੇ, ਆਪਾਂ ਇਹ ਜਾਣਕਾਰੀ ਹਾਸਲ ਕਰਦੇ ਹਾਂ। ਤਾਂ ਕੀ ਤੁਹਾਡੀ ਰਾਏ ਹੈ ਜੀ, ਤੀਆਂ ਦਾ ਫੰਕਸ਼ਨ ਤੁਹਾਨੂੰ ਕਿਵੇਂ ਲੱਗਿਆ? ਆਪਣਾ ਨਾਂ ਦੱਸੋ ਤੇ ਫਿਰ ਤੀਆਂ ਦਾ ਪ੍ਰੋਗਰਾਮ ਤੁਹਾਨੂੰ ਕਿਵੇਂ ਲੱਗਿਆ ਇਹਦੇ ਬਾਰੇ ਦੱਸੋ।
ਠੀਕ ਹੈ ਜੀ। ਸਤਿ ਸ੍ਰੀ ਅਕਾਲ ਬਾਈ ਜੀ, ਮੈਂ ਤੁਹਾਡਾ ਆਪਣਾ ਲੱਖਾ ਭਲਾਈਆਣਾ। ਤੇ ਜਿਹੜਾ ਆਪਣਾ ਤੀਆਂ ਦਾ ਤਿਉਹਾਰ ਹੈ, ਇਹ ਆਪਣੇ ਜਿਉਂ ਦੁਨੀਆ ਸਾਜੀ ਆ, ਆਪਣੀਆਂ ਧੀਆਂ ਭੈਣਾਂ ਦਾ ਪ੍ਰੋਗਰਾਮ ਆ। ਇਹ ਬਹੁਤ ਹੀ ਇੱਕ ਸਾਲ ਦੇ ਵਿੱਚ ਪਿਆਰਾ ਅਮ, ਪ੍ਰੋਗਰਾਮ ਹੁੰਦਾ ਹੈ। ਜਿਵੇਂ ਕਿ ਕੁੜੀਆਂ ਬੋਲੀ ਪਾਉਂਦੀਆਂ, ਸਾਉਣ ਵੀਰ ਇਕੱਠੀਆਂ ਕਰੇ, ਭਾਦੋ ਚੰਦਰੀ ਵਿਛੋੜੇ ਪਾਵੇ। ਤੇ ਜਿਉਂ ਤੀਆਂ ਲੱਗਦੇ ਆਪਣੀਆਂ ਦਾਦੀਆਂ ਪੜਦਾਦੀਆਂ ਤੋਂ ਲੈ ਕੇ ਜਿਉਂ ਦੁਨੀਆ ਸਾਜੀ ਹੈ, ਤੇ ਤੀਆਂ ਲੱਗਦੀਆਂ ਆਈਆਂ ਸਾਉਣ ਦੇ ਮਹੀਨੇ। ਤੇ ਮੰਨ ਕੇ ਚਲੋ ਕੁੜੀਆਂ ਬੋਲੀ ਚ ਕਹਿੰਦੇ ਭਾਦੋ ਨੂੰ ਮਾੜੀ, ਤੇ ਭਗਵੰਤ ਮਾਨ ਨੇ ਬਦਲਾਅ ਲਿਆ ਤਾਂ ਭਾਦੋਂ ਚ ਤੀਆਂ ਲਵਾਤੀਆਂ। ਤੇ ਅਕਾਲੀਆਂ ਦੀ ਸਰਕਾਰ ਆਈ, ਬੜੀਆਂ ਤੀਆਂ ਲੱਗੀਆਂ ਅਕਾਲੀਆਂ ਦੀ ਸਰਕਾਰ 'ਚ। ਕਾਂਗਰਸ ਦੀ ਸਰਕਾਰ ਦੇ ਵਿੱਚ ਵੀ ਬੜੀਆਂ ਤੀਆਂ ਲੱਗੀਆਂ। ਤੇ ਪਰ ਭਗਵੰਤ ਮਾਨ ਇੱਕ ਤੀਜੀ ਨਵੀਂ ਪਾਰਟੀ ਆਈ ਸੀ, ਜਿਨ੍ਹਾਂ ਨੇ ਇਹ ਕਿਹਾ ਸੀ ਅਸੀਂ ਕਿ ਬਦਲਾਅ ਲਿਆਵਾਂਗੇ, ਤੇ ਬਦਲਾਅ ਅੱਜ ਆਪਾਂ ਨੂੰ ਦੇਖਣ ਨੂੰ ਮਿਲਦਾ ਪਿੰਡ ਭਲਾਈਆਣਾ ਦੀ ਦਾਣਾ ਮੰਡੀ ਦੇ ਵਿੱਚ। ਆਹ ਬਦਲਾਅ ਲਿਆ ਤਾਂ ਦੇਖੋ ਜੀ, ਸਾਉਣ ਦੀਆਂ ਤੀਆਂ ਭਾਦੋਂ ਚ ਲਵਾਤੀਆਂ ਤੇ ਭਾਦੋਂ ਨੂੰ ਕੁੜੀਆਂ ਚੰਦਰੀ ਕਹਿੰਦੀਆਂ ਤੇ ਭਾਦੋਂ ਨੂੰ ਚੰਗੀ ਖਵਾਤਾ। ਇਹ ਜੀ ਭਗਵੰਤ ਮਾਨ ਦਾ ਬਦਲਾਅ।
ਬਿਲਕੁਲ ਜੀ, ਵੀ ਇਹ ਕਹਿੰਦੇ ਬਦਲਾਅ, ਜਿਹੜੀਆਂ ਤੀਆਂ ਸਾਉਣ ਚ ਲੱਗਦੀਆਂ ਸੀ ਉਹ ਭਾਦੋ ਚ ਲੱਗੀਆਂ, ਤੇ ਭਾਦੋ ਚ ਲੱਗੀਆਂ ਤੀਆਂ ਪਰ ਸਹੀ ਹੈ।
ਬਹੁਤ ਵਧੀਆ ਜੀ। ਜਿਹੜੀ ਮ- ਮਤਲਬ ਇਸ ਭਾਦੋਂ ਨੂੰ ਕੁੜੀਆਂ ਅਹ, ਗਾਲਾਂ ਕੱਢਦੀਆਂ ਸੀ, ਸਾਉਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ, ਤੇ ਅੱਜ ਭਗਵੰਤ ਮਾਨ ਨੇ ਬਦਲਾਅ ਲਿਆ ਕੇ ਉਸ ਭਾਦੋਂ ਚੰਦਰੀ ਨੂੰ ਚੰਗੀ ਖਵਾਤਾ। ਤੇ ਕਿੱਡਾ ਵਧੀਆ ਮੌਸਮ ਆ, ਕੀ ਮਾਹੌਲ ਬਣਿਆ, ਸਾਡੀਆਂ ਧੀਆਂ ਕੁੜੀਆਂ ਚਿੜੀਆਂ ਦਾ ਕਿੱਡਾ ਰੰਗਾਰੰਗ ਪ੍ਰੋਗਰਾਮ ਹੈ। ਤੇ ਆਹ ਦੇਖੋ ਜੀ ਭਗਵੰਤ ਮਾਨ ਦਾ ਬਦਲਾਅ ਅੱਜ ਸਾਨੂੰ। ਅੱਗੇ ਤਾਂ ਅਸੀਂ ਟੀਵੀ ਤੇ ਤੇ ਅਹ, ਮੋਬਾਈਲਾਂ ਦੇ ਵਿੱਚ ਖਬਰਾਂ ਦੇ ਵਿੱਚ ਸੁਣਦੇ ਸੀਗੇ ਵੀ ਬਦਲਾਅ ਆਊਗਾ, ਤੇ ਅੱਜ ਸਾਨੂੰ ਬਦਲਾਅ ਪਿੰਡ ਭਲਾਈਆਣਾ ਦੀ ਦਾਣਾ ਮੰਡੀ ਦੇ ਵਿੱਚ ਦੇਖਣ ਨੂੰ ਮਿਲ ਗਿਆ ਵੀ ਆਹ ਬਿਲਕੁਲ ਬਦਲਾਅ ਲਿਆਤਾ ਭਗਵੰਤ ਮਾਨ ਨੇ।
ਜੀ, ਧੰਨਵਾਦ ਜੀ।
ਠੀਕ ਹੈ, ਸਤਿ ਸ੍ਰੀ ਅਕਾਲ ਜੀ।
ਹੋਰ ਸਾਨੂੰ ਬਜ਼ੁਰਗ ਟੱਕਰੇ ਨੇ, ਉਹਨਾਂ ਪਾਸੋਂ ਪੁੱਛਦੇ ਆ ਵੀ ਉਹ ਬੱਚਿਆਂ ਨੂੰ ਵੀ ਨਾਲ ਲੈ ਕੇ ਆਏ ਆ ਤੀਆਂ ਦੇ ਵਿੱਚ। ਤੇ ਇਹ ਜਿਹੜੀਆਂ ਤੀਆਂ ਲਾਈਆਂ ਜੀ ਪੰਜਾਬ ਸਰਕਾਰ ਨੇ ਪਿੰਡ ਭਲਾਈਆਣਾ ਦੇ ਵਿੱਚ, ਕਿਵੇਂ ਲੱਗੀਆਂ ਜੀ ਤੁਹਾਨੂੰ ਇਹ ਤੀਆਂ?
ਬਹੁਤ ਵਧੀਆ ਲੱਗਿਆ ਜੀ, ਪਹਿਲੀ ਵਾਰੀ ਲੱਗਿਆ ਸਾਡੇ ਹਲਕੇ 'ਚ, ਅੱਗੇ ਨਹੀਂ ਕਦੇ ਲੱਗੀਆਂ ਸੀ।
ਅੱਛਾ।
ਹਾਂ, ਕੱਚੇ ਪਿੜਾਂ 'ਚ ਲੋਕ ਲਾਉਂਦੇ ਹੁੰਦੇ ਸੀਗੇ। ਇਹ ਤਾਂ ਸਰਕਾਰ ਨੇ ਬਹੁਤ ਵਧੀਆ ਚੰਗਾ ਉਪਰਾਲਾ ਕੀਤਾ ਹੈ।
ਜੀ।
ਹਾਂ, ਉਹ ਵੈ- ਵੈਸੇ ਲਾਉਣੀਆਂ ਸਾਉਣ ਸੀ, ਹੋ ਗਏ ਥੋੜੀਆਂ ਲੇਟ, ਪਰ ਪ੍ਰਮਾਤਮਾ ਨੇ ਸੁਣ ਲਈ ਵੀ ਠੰਡ ਬਹੁਤ ਵਧੀਆ ਕਰਤੀ।
ਹਾਂ।
ਬਾਰਿਸ਼ ਕੱਲ੍ਹ ਦੀ ਹੋਣ ਲੱਗ ਗਈ, ਠੰਡਾ ਮੌਸਮ ਵਧੀਆ ਹੋ ਗਿਆ।
ਜੀ, ਅੱਜ ਵੀ ਬਾਰਿਸ਼ ਕਾਫੀ ਹੋ ਗਈ ਇੱਥੇ।
ਹਾਂ, ਅੱਜ ਵੀ ਬਹੁਤ ਬਾਰਿਸ਼ ਹੋਈ ਹੈ ਜੀ, ਸਾਰਾ ਮਾਹੌਲ ਵਧੀਆ ਠੰਡਾ ਹੋਇਆ ਪਿਆ। ਕਿਸੇ ਨੂੰ
ਜੀ, ਤੇ ਤੁਸੀਂ ਬੱਚਿਆਂ ਨੂੰ ਲੈ ਕੇ ਆਏ ਹੋ, ਬੱਚਿਆਂ ਨੂੰ ਨਾਲ ਲੈ ਕੇ ਆਉਣ ਦਾ ਕੋਈ ਵਿਸ਼ੇਸ਼ ਮਨੋਰਥ?
ਹਾਂ, ਅਸੀਂ ਇਹਨੇ ਪੁਰਾਣੀ ਵਿਰਾਸਤ ਚੀਜ਼ਾਂ ਦਿਖਾਉਣ ਵਾਸਤੇ ਲੈ ਕੇ ਆਏ ਨਾਲ ਜੀ।
ਪੁਰਾਣੇ ਹੈਗੇ ਜਿਹੜੇ ਪੁਰਾਣੇ ਸੱਭਿਆਚਾਰ, ਗੱਡੇ ਵਗੈਰਾ, ਹੋਰ ਪੁਰਾਣੀਆਂ ਮਧਾਣੀਆਂ, ਚਰਖੇ, ਉਹੋ ਜਿਹੀਆਂ ਚੀਜ਼ਾਂ ਦਿਖਾਉਣ ਵਾਸਤੇ ਲੈ ਕੇ ਆਏ ਹਾਂ ਅਸੀਂ ਇਹਨਾਂ ਨੂੰ।
ਜੀ।
ਹਾਂ, ਇਹਨਾਂ ਤੋਂ ਬੱਚੇ ਬਹੁਤ ਕੁਝ ਸਿੱਖਣਗੇ, ਪੁਰਾਣਾ ਪੁਰਾਣਾ ਇਤਿਹਾਸ ਬਾਰੇ ਜਾਣੂ ਹੋਣਗੇ, ਨਹੀਂ ਤਾਂ ਆਮ ਤਾਂ ਮੋਬਾਈਲਾਂ ਬਾਰੇ ਜਾਣੂ ਨਵਿਆਂ ਬਾਰੇ ਤਾਂ ਹੁਣ।
ਜੀ ਬਿਲਕੁਲ ਜੀ। ਤੇ ਇੱਕ ਨਾ ਸੈਰ ਸਪਾਟੇ ਦੇ ਨਾਲ ਸੰਬੰਧਿਤ, ਪੰਜਾਬ ਦੇ ਨਾਲ ਸੰਬੰਧਿਤ ਇੱਕ ਬੱਸ ਆਈ ਹੈ, ਉਹ ਤੁਸੀਂ ਦਿਖਾਈ ਹੈ ਬੱਚਿਆਂ ਨੂੰ?
ਹਾਂ, ਉਹ ਦਿਖਾਉਣੇ ਆ ਜੀ, ਹਜੇ ਬਚਪਨ ਹੀ ਗਏ ਨਹੀਂ, ਇੱਧਰ ਹੀ ਆਏ ਆ ਜੀ।
ਜੀ।
ਹਾਂ, ਉਹ ਵੀ ਦਿਖਾਵਾਂਗੇ ਜੀ, ਸਾਰਾ ਦਿਖਾ ਕੇ ਲਿਜਾਵਾਂਗੇ ਅੱਜ।
ਜੀ।
ਹਾਂ,
ਤਾਂ ਮਿਲੀ ਜੁਲੀ ਪ੍ਰਤੀਕਿਰਿਆ ਜਿਹੜੀ ਉਹ ਅ, ਵਧੀਆ ਮਿਲ ਰਹੀ ਹੈ ਕਿ ਅ, ਕਿ ਵਧੀਆ ਤਰੀਕੇ ਦੇ ਨਾਲ ਜਿਹੜਾ ਹੈਗਾ ਉਹ ਅ, ਤੀਆਂ ਦਾ ਮੇਲਾ ਜਿਹੜਾ ਉਹ ਚੱਲ ਰਿਹਾ।
ਮਿਲ ਰਹੀ ਹੈ, ਹਾਂਜੀ। ਹਾਂ, ਚੱਲ ਰਿਹਾ, ਬਹੁਤ ਵਧੀਆ ਚੱਲ ਰਿਹਾ ਜੀ, ਬਹੁਤ ਵਧੀਆ ਚੱਲ ਰਿਹਾ ਜੀ, ਬਹੁਤ ਚੰਗਾ ਲੱਗਦਾ ਜੀ।
ਤਾਂ ਇੱਥੇ ਸਾਡੀਆਂ ਅ, ਜਿਹੜੀਆਂ ਅ, ਧੀਆਂ ਜਿਹੜੀਆਂ ਉਹ ਵੀ ਸਾਡੇ ਨਾਲ ਆ, ਅਸੀਂ ਉਹਨਾਂ ਪਾਸੋਂ ਵੀ ਪੁੱਛ ਲੈਂਦੇ ਆ ਵੀ ਤੁਹਾਨੂੰ ਇਹ ਤੀਆਂ ਬੇਟਾ ਕਿਵੇਂ ਲੱਗੀਆਂ?
ਸਾਨੂੰ ਬਹੁਤ ਵਧੀਆ ਲੱਗ ਰਿਹਾ, ਸਾਨੂੰ ਬਹੁਤ ਅੱਛੇ ਲੱਗ ਰਿਹਾ। ਅਸੀਂ ਵਾਧੂ ਕੁਝ ਪੁਰਾਣੀ ਚੀਜ਼ਾਂ ਦੇਖਣ ਨੂੰ ਮਿਲ ਰਹੀਆਂ, ਅਸੀਂ ਕਦੇ ਵੇਖੀਆਂ ਨਹੀਂ ਸੀ, ਉਹ ਚੀਜ਼ਾਂ ਦੇਖਣ ਨੂੰ ਮਿਲ।
ਅੱਛਾ, ਇਹ ਚੀਜ਼ਾਂ ਤੁਸੀਂ ਵਿਰਾਸਤੀ ਕਦੇ ਵੇਖੀਆਂ ਨਹੀਂ ਸੀਗੀਆਂ?
ਨਹੀਂ।
ਕੀ ਕੁਝ ਵੇਖਿਆ ਜੀ ਅੱਜ?
ਐਸੇ ਚਰਖਾ ਚਰਖਾ ਵਗੈਰਾ ਵੇਖਿਆ, ਪੁਰਾਣੇ ਸੱਭਿਆਚਾਰ ਬਹੁਤ ਚੀਜ਼ਾਂ ਦੇਖੀਆਂ, ਸਾਨੂੰ ਬਹੁਤ ਅੱਛਾ ਲੱਗ ਰਿਹਾ ਇੱਥੇ ਆ ਕੇ।
ਤੇ ਕਿਹੜੇ ਸਕੂਲ ਤੋਂ ਆਏ ਹੋ ਤੁਸੀਂ?
ਅਸੀਂ ਸ਼੍ਰੀ ਮੁਕਤਸਰ ਸਾਹਿਬ ਪਾਰਕ ਸਕੂਲ ਤੋਂ ਆਏ ਹਾਂ।
ਜੀ, ਅ, ਸ਼੍ਰੀ ਮੁਕਤਸਰ ਸਾਹਿਬ ਦੇ ਸਕੂਲ ਦੀਆਂ ਬੱਚੀਆਂ ਵੀ ਦੱਸ ਰਹੀਆਂ ਵੀ ਅ, ਤੀਆਂ ਜਿਹੜੀਆਂ ਉਹ ਬਹੁਤ ਅ, ਵਧੀਆ ਜਾਣਕਾਰੀ ਇਹਨਾਂ ਨੇ ਸੱਭਿਆਚਾਰ ਨਾਲ ਸੰਬੰਧਿਤ ਲਈਆਂ। ਤੇ ਬੇਟਾ ਤੀਆਂ ਦੱਸੋਗੇ ਕਿਹੜੇ ਮਹੀਨੇ ਚ ਲੱਗਦੀਆਂ ਹੁੰਦੀਆਂ ਵੈਸੇ?
ਸਾਉਣ ਸਾਉਣ ਦੇ ਮਹੀਨੇ 'ਚ।
ਹਾਂ, ਤੇ ਹੁਣ ਹੁਣ ਕਿਹੜਾ ਮਹੀਨਾ ਚੱਲ ਰਿਹਾ? ਹੁਣ ਹੁਣ ਸਾਰੇ ਫੇਰ ਇਕੱਠੇ ਬੋਲਿਓ। ਤੇ ਹੁਣ ਕਿਹੜਾ ਮਹੀਨਾ ਚੱਲ ਰਿਹਾ? ਤੇ ਇਹ ਜਿਹੜੀਆਂ ਤੀਆਂ ਉਹ ਭਾਦੋ ਮਹੀਨੇ ਦੇ ਵਿੱਚ ਚੱਲ ਰਹੀਆਂ, ਤੁਹਾਨੂੰ ਕਿਵੇਂ ਲੱਗਦਾ ਹੈ?
ਬਹੁਤ ਵਧੀਆ ਲੱਗ ਰਿਹਾ।
ਜੀ, ਤੇ ਕੋਈ ਬੋਲੀ ਤੁਹਾਨੂੰ ਆਉਂਦੀ ਹੋਵੇ ਜਿਹੜੀ ਭਾਦੋ ਤੇ ਸਾਉਣ ਦੇ ਨਾਲ ਸੰਬੰਧਿਤ ਹੋਵੇ?
ਸਾਉਣ ਦਾ ਮਹੀਨਾ, ਬੋਲੋ, ਸਾਉਣ ਦਾ ਮਹੀਨਾ ਬੱਦਲੀ ਛਾਈ ਐ, ਤਾਨ ਛਤਰੀ ਬਦਲੀ ਛਾਈ ਐ, ਤਾਨ ਛਤਰੀ ਵੇ ਜਿਹੜੀ ਲੰਡਨੋਂ ਮੰਗਾਈ ਐ, ਤਾਨ ਛਤਰੀ ਵੇ ਜਿਹੜੀ ਲੰਡਨੋਂ ਮੰਗਾਈ ਐ।
ਜੀ, ਇਸ ਤਰ੍ਹਾਂ ਅਸੀਂ ਦੇਖਦੇ ਹਾਂ ਵੀ ਬਹੁਤ ਵਧੀਆ ਅ, ਹੁੰਗਾਰਾ ਜਿਹੜਾ ਉਹ ਇਸ ਅ, ਨੂੰ ਮਿਲ ਰਿਹਾ ਤੀਆਂ ਨੂੰ। ਆਓ ਹੋਰ ਵੀ ਲੋਕਾਂ ਦੀ ਪ੍ਰਤੀਕਿਰਿਆ ਅਸੀਂ ਜਾਣਦੇ ਹਾਂ ਵੀ ਉਹਨਾਂ ਨੂੰ ਇਹ ਤੀਆਂ ਦਾ ਮੇਲਾ ਕਿਵੇਂ ਲੱਗਿਆ। ਅਸੀਂ ਪ੍ਰਤੀਕਿਰਿਆਵਾਂ ਇਕੱਠੀਆਂ ਕਰ ਰਹੇ ਹਾਂ, ਜਿਵੇਂ ਤੁਸੀਂ ਪਹਿਲਾਂ ਵੀ ਦੇਖਿਆ ਵੀ ਬਹੁਤ ਸਾਰਿਆਂ ਨੇ ਸਾਨੂੰ ਇਹ ਤੀਆਂ ਦੇ ਮੇਲੇ ਬਾਰੇ ਪ੍ਰਤੀਕਿਰਿਆ ਦਿੱਤੀ। ਤਾਂ ਇੱਕ ਨੌਜਵਾਨ ਅ, ਜਿਹੜੇ ਤੀਆਂ ਦੇ ਮੇਲੇ ਦਾ ਆਨੰਦ ਮਾਣ ਰਹੇ ਆ, ਅ, ਉਹਨਾਂ ਨਾਲ ਗੱਲ ਕਰਦੇ ਹਾਂ। ਬਾਈ ਜੀ, ਆਪਣਾ ਨਾਂ ਦੱਸ ਦਿਓ ਤੇ ਤੀਆਂ ਪ੍ਰਤੀ ਕੀ ਪ੍ਰਤੀਕਿਰਿਆ ਤੁਹਾਡੀ, ਅ, ਕਿਉਂਕਿ ਬਹੁਤ ਸਾਰੇ ਜਣੇ ਆਖ ਰਹੇ ਆ ਵੀ ਸਾਉਣ ਚ ਹੁੰਦੀਆਂ ਇਹ ਭਾਦੋ ਵਾਲੀਆਂ ਤੀਆਂ, ਤੀਆਂ ਕਿਹੜੀਆਂ, ਤਾਂ ਇਹਦੇ ਬਾਰੇ ਦੱਸੋ।
ਪ੍ਰੋਗਰਾਮ ਵੀਰੇ ਕੋਈ ਕਦੋਂ ਹੋਵੇ, ਟਾਈਮ ਜ਼ਰੂਰੀ ਨਹੀਂ ਆਪਾਂ ਨੂੰ, ਹਨਾ, ਮਹੀਨਾ ਪਹਿਲਾਂ ਕਿਤੇ ਲੇਟ ਕੀ। ਇਹ ਬਹੁਤ ਵਧੀਆ ਉਪਰਾਲਾ ਸਰਕਾਰ ਦਾ, ਜਿਹੜੀ ਇਹ ਤੀਆਂ ਦਾ ਪ੍ਰੋਗਰਾਮ ਸੱਭਿਆਚਾਰ ਵਿਰਾਸਤ ਨੂੰ ਦਿਖਾ ਰਹੀ ਹੈ ਇਦਾਂ ਦੀ, ਤੇ ਬਹੁਤ ਵਧੀਆ ਲੱਗਿਆ। ਨੌਜਵਾਨਾਂ ਨੂੰ ਵੀ ਕਹਿੰਦੇ ਆ, ਭੈਣਾਂ ਨੂੰ ਵੀ, ਤੇ ਸਾਰੀਆਂ ਇਹ ਪ੍ਰੋਗਰਾਮ ਦਾ ਹਿੱਸਾ ਬਣਨ ਤੇ ਵੱਖੋ ਵੱਖ ਜਿਹੜੀਆਂ ਵੰਨਗੀਆਂ ਇੱਥੇ ਪੇਸ਼ ਕੀਤੀਆਂ ਗਈਆਂ ਸਰਕਾਰ ਵੱਲੋਂ, ਤੇ ਉਹਦਾ ਆਨੰਦ ਮਾਣਨ ਆ ਕੇ।
ਜੀ, ਮਤਲਬ ਕੁੱਲ ਮਿਲਾ ਕੇ ਤੁਸੀਂ ਇਹ ਕਹਿੰਦੇ ਹੋ ਵੀ ਭਾਰਤ ਪੰਜਾਬ ਸਰਕਾਰ ਦੁਆਰਾ ਲਾਈਆਂ ਇਹ ਤੀਆਂ ਜਿਹੜੀਆਂ ਵੀ ਉਹ ਉਹ ਬਿਲਕੁਲ ਸਹੀ ਰਹੀਆਂ।
ਬਹੁਤ ਵਧੀਆ ਜੀ, ਆਪਾਂ ਅੱਗੇ ਨੇੜੇ ਤੇੜੇ ਸੁਣਿਆ ਨਹੀਂ ਸੀਗਾ। ਇਹ ਬਹੁਤ ਵਧੀਆ ਸਰਕਾਰ ਦਾ ਉਪਰਾਲਾ, ਇੱਕ ਨਹੀਂ ਤਿੰਨ ਦਿਨ ਇਹਦਾ ਬਹੁਤ ਫਾਇਦਾ ਹੁੰਦਾ। ਜਿਵੇਂ ਬੱਚੇ ਤੁਸੀਂ ਦੇਖ ਰਹੇ ਹੋ, ਸਾਰੇ ਸਕੂਲਾਂ ਦੇ ਬੱਚੇ ਵੀ ਆ ਰਹੇ ਆ, ਉਹਨਾਂ ਨੂੰ ਕਿੰਨਾ ਉਤਸ਼ਾਹ ਮਿਲਦਾ, ਕੌਨਫੀਡੈਂਸ ਵੱਧਦਾ ਤੇ ਇਦਾਂ ਦਾ ਪ੍ਰੋਗਰਾਮ ਹੋਣਾ ਚਾਹੀਦਾ। ਪਿੰਡ ਦੀਆਂ ਵੀ ਔਰਤਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਰਹਿੰਦੀਆਂ, ਤਿੰਨ ਦਿਨ ਆਉਂਦੀਆਂ ਇੱਥੇ ਤੇ ਬਹੁਤ ਵਧੀਆ ਉਪਰਾਲਾ ਸਰਕਾਰ ਦਾ ਇਹ।
ਤਾਂ ਕਈ ਅ, ਇਹੋ ਜਿਹੇ ਇੱਥੇ ਮੈਨੂੰ ਬੰਦੇ ਟੱਕਰੇ ਆ ਜਿਨ੍ਹਾਂ ਨੇ ਮਾਈਕ ਤੇ ਤਾਂ ਨਹੀਂ ਬੋਲਣ ਦੀ ਕੋਸ਼ਿਸ਼ ਕੀਤੀ, ਪਰ ਉਹ ਕਹਿੰਦੇ ਆ ਵੀ ਇਹ ਚੀਜ਼ ਸਿਆਸਤ ਤੋਂ ਪ੍ਰੇਰਿਤ ਹੈ ਕਿਤੇ ਨਾ ਕਿਤੇ, ਗਿੱਦੜਬਾਹੀ ਦਾ ਤਹਿਸੀਲ ਜਿਹੜੀ ਭਲਾਈਆਣਾ ਉਹ ਕਿਉਂ ਚੁਣਿਆ ਗਿਆ ਹਨਾ, ਤਾਂ ਸਿਆਸਤ ਵਿੱਚ ਵੀ ਕੋਈ ਇਹੋ ਜਿਹਾ ਕੁਝ ਚੱਲ ਰਿਹਾ, ਅ, ਨਵੇਂ ਲੀਡਰ ਆ ਰਹੇ ਨੇ, ਪੁਰਾਣੇ ਜਾ ਰਹੇ ਨੇ, ਤੇ ਇਹ ਇਹ ਗੱਲ ਨੂੰ ਤੁਸੀਂ ਇਸ ਚੀਜ਼ ਨਾਲ ਨੌਜਵਾਨ ਹੋ, ਤੁਸੀਂ ਕਿਵੇਂ ਸੋਚਦੇ ਹੋ?
ਅਸੀਂ ਨਹੀਂ ਇਸ ਨੂੰ ਸੋਚ ਰਹੇ ਉਸ ਤਰ੍ਹਾਂ, ਮੁੱਦਾ ਇਹ ਮੌਕੇ ਦੇ ਮੌਕੇ ਬਣਿਆ ਇਦਾਂ, ਇਹਨਾਂ ਦਾ ਪਲਾਨ ਹੋ ਸਕਦਾ ਪਹਿਲਾਂ ਹੋਵੇ, ਇਹ ਜ਼ਰੂਰੀ ਨਹੀਂ। ਜੇ ਨਾ ਕਰਾਉਂਦੇ ਪ੍ਰੋਗਰਾਮ ਫਿਰ ਕੀ ਸੀ ਨਾ, ਹੋਰ ਕਿਤੇ ਵੀ ਰੱਖ ਸਕਦੇ ਸੀ। ਮੇਨ ਰੱਖਣ ਦਾ ਮਕਸਦ ਇਹਨਾਂ ਦਾ ਹੋ ਸਕਦਾ ਵੀ ਮੰਡੀ ਵੱਡੀ ਕਰਕੇ ਆਉਣਾ ਜਾਣਾ ਲੋਕਾਂ ਨੂੰ ਸੌਖਾ ਰਹੂਗਾ, ਸਾਈਡ ਤੇ ਹੈਗਾ ਵੀ ਵਧੀਆ ਪ੍ਰੋਗਰਾਮ ਰਹੂਗਾ ਵੇਖਣ ਨੂੰ। ਤੇ ਬਾਕੀ ਸੋਚਣ ਸਕਦੇ ਕੋਈ ਕਿਵੇਂ ਸੋਚ ਰਿਹਾ, ਪਰ ਮੈਨੂੰ ਤਾਂ ਲੱਗਦਾ ਵੀ ਪ੍ਰੋਗਰਾਮ ਕੋਈ ਸਿਆਸਤ ਨਾਲ ਹੋਊਗਾ। ਇਹ ਇਹ ਵਿਰਾਸਤ ਵਿਖਾਉਣੀ ਚਾਹੀਦੀ ਆ ਤੇ ਹਰ ਸਾਲ ਤਰ੍ਹਾਂ ਅੱਡੋ ਅੱਡ ਜ਼ਿਲ੍ਹਿਆਂ 'ਚ ਪ੍ਰੋਗਰਾਮ ਹੋਣੇ ਚਾਹੀਦੇ ਇਦਾਂ ਦੇ।
ਜੀ ਬਿਲਕੁਲ ਜੀ। ਸਰੋਤਿਓ, ਪੰਜਾਬ ਸਰਕਾਰ ਦੀਆਂ ਇਹ ਤੀਆਂ ਸਿਆਸਤ ਨਹੀਂ ਸਗੋਂ ਵਿਰਾਸਤ ਹੈ, ਪੰਜਾਬ ਦੀ ਵਿਰਾਸਤ ਹੈ। ਉਹ ਵਿਰਾਸਤ ਜਿਹੜੀ ਬਹੁਤ ਸਾਰੇ ਅ, ਇੱਥੇ ਪੇਰੈਂਟਸ, ਮਾਤਾ ਪਿਤਾ ਆਪਣੇ ਬੱਚਿਆਂ ਨੂੰ ਵਿਖਾਉਣ ਲੈ ਕੇ ਆ ਰਹੇ ਹੈ। ਬਹੁਤ ਸਾਰੀਆਂ ਕੁੜੀਆਂ ਚਿੜੀਆਂ ਮੁਟਿਆਰਾਂ ਨੇ ਵੱਖਰੇ ਵੱਖਰੇ ਸਕੂਲਾਂ ਕਾਲਜਾਂ ਤੋਂ ਇਸ ਪ੍ਰੋਗਰਾਮ ਦੇ ਵਿੱਚ ਹਿੱਸਾ ਲਿਆ ਹੈ, ਉਹਨਾਂ ਦਾ ਮਾਣ ਵਧਿਆ ਹੈ ਤੇ ਸਟੇਜ ਦੇ ਉੱਪਰ ਉਹਨਾਂ ਦਾ ਆਤਮ ਵਿਸ਼ਵਾਸ ਹੋਰ ਵਧਾਉਣ ਵਾਸਤੇ ਇਹ ਚੀਜ਼ ਆਰਗੇਨਾਈਜ਼ ਕੀਤੀ ਗਈ ਹੈ।
ਹਾਂਜੀ, ਬਹੁਤ ਵਧੀਆ। ਨਾਲ ਨਾਲ ਨੌਜਵਾਨਾਂ ਦੇ ਵਾਸਤੇ ਪ੍ਰੋਗਰਾਮ ਉਲੀਕਿਆ ਗਿਆ। ਹਰ ਰੋਜ਼ ਸ਼ਾਮ ਇੱਥੇ ਕਲਾਕਾਰ ਆਉਂਦੇ ਆ ਆਉਂਦੇ ਆ ਤੇ ਲੋਕ ਆਨੰਦ ਮਾਣਦੇ ਆ। ਇੱਕ ਸਮਾਂ ਇਸ ਤਰ੍ਹਾਂ ਦਾ ਹੁਣ ਸਾਰੇ ਵਿਹਲੇ ਆ, ਦੇਖੋ ਤੁਸੀਂ ਕੰਮ ਕਾਜ ਸਾਂਭਿਆ, ਮੌਸਮ ਉੱਤੋਂ ਬਹੁਤ ਵਧੀਆ, ਸਟਾਲਾਂ ਬਹੁਤ ਵਧੀਆ ਲੱਗੀਆਂ, ਬਹੁਤ ਵ- ਵਧੀਆ ਤਰੀਕੇ ਨਾਲ ਪ੍ਰੋਗਰਾਮ ਤਿਆਰ ਪੇਸ਼ ਕੀਤਾ ਜਾ ਰਿਹਾ ਸਰਕਾਰ ਵੱਲੋਂ।
ਜੀ ਬਿਲਕੁਲ ਜੀ। ਆਓ ਅ, ਹੋਰ ਅੱਗੇ ਵਧਦੇ ਹਾਂ, ਆਪਾਂ ਹੋਰ ਵੀ ਪ੍ਰਤੀਕਿਰਿਆਵਾਂ ਇਕੱਠੀਆਂ ਕਰਦੇ ਹਾਂ ਕਿ ਆਮ ਜਿਹੜੇ ਇੱਥੇ ਤੁਰਨ ਵਾਲੇ, ਦੇਖਣ ਵਾਲੇ ਤੀਆਂ ਦੇ ਮੇਲਾ ਹੈ, ਉਹਨਾਂ ਨੂੰ ਤੀਆਂ ਦਾ ਮੇਲਾ ਕਿਵੇਂ ਦਾ ਲੱਗਿਆ।
ਜੀ।
ਇੱਕ ਹੋਰ ਪ੍ਰਤੀਕਿਰਿਆ ਜਾਣਨ ਵਾਸਤੇ ਅਸੀਂ ਜੁੜਦੇ ਹਾਂ ਬਾਈ ਜੀ ਹੋਰਾਂ ਦੇ ਨਾਲ। ਬਾਈ ਜੀ, ਆਪਣਾ ਨਾਂ ਜ਼ਰੂਰ ਦੱਸੋ।
ਮੇਰਾ ਨਾਮ ਜਸਵਿੰਦਰ ਸਿੰਘ ਹੈ, ਪਿੰਡ ਭਲਾਈਆਣਾ ਹੀ ਹੈ ਜੀ।
ਜੀ, ਭਲਾਈਆਣੇ ਪਿੰਡ ਦੇ ਹੋ ਤੁਸੀਂ। ਤੇ ਬਾਈ ਜੀ, ਅੱਜ ਤੀਆਂ ਦਾ ਮੇਲਾ ਲੱਗਿਆ, ਮੀਂਹ ਵੀ ਪਵਾਤਾ, ਭਾਵੇਂ ਭਾਦੋ 'ਚ ਲੱਗੀਆਂ ਤੀਆਂ ਪਰ ਸਾਉਣ ਵਰਗਾ ਮਾਹੌਲ ਬਣਾਤਾ, ਤੇ ਕੀ ਕਹਿਣਾ ਚਾਹੋਗੇ ਤੀਆਂ ਬਾਰੇ?
ਬਣ ਗਿਆ ਜੀ, ਹਾਂ। ਨਹੀਂ ਜੀ, ਇਹ ਲੱਗਣੀਆਂ ਚਾਹੀਦੀਆਂ। ਸਰਕਾਰ ਕੋਈ ਵੀ ਹੋਵੇ, ਹਰੇਕ ਸਰਕਾਰ ਨੂੰ ਉਪਰਾਲਾ ਕਰਨਾ ਚਾਹੀਦਾ ਹੈ ਵੀ ਹਰੇਕ ਸਾਲ ਚਾਹੇ ਜਗ੍ਹਾ ਬਦਲ ਬਦਲ ਕੇ ਕਰਨ, ਵੀ ਹਰੇਕ ਸਾਲ ਤੀਆਂ ਲੱਗਣੀਆਂ ਚਾਹੀਦੀਆਂ ਜੀ। ਨਾਲੇ ਇਹਨਾਂ ਨਾਲ ਬੱਚੀਆਂ ਖੁਸ਼ ਹੈ, ਨਾਲੇ ਔਰਤਾਂ ਖੁਸ਼ ਹੈ ਜੀ।
ਮਤਲਬ ਕੱਲੀ ਜਗ੍ਹਾ ਬਦਲੇ ਕਿ ਜੇ ਸਰਕਾਰ ਵੀ ਬਦਲ ਜੇ ਫਿਰ ਵੀ ਲੱਗੇ?
ਸਰਕਾਰ ਵੀ ਕੋਈ ਹੋਵੇ ਜੀ, ਕੋਈ ਸਰਕਾਰ ਹੈ, ਹਰੇਕ ਸਰਕਾਰ ਨੂੰ ਉਪਰਾਲਾ ਕਰਨਾ ਚਾਹੀਦਾ ਹੈ।
ਮਤਲਬ ਤੁਹਾਨੂੰ ਪੰਜਾਬ ਸਰਕਾਰ ਦਾ ਇਹ ਉਪਰਾਲਾ ਬਹੁਤ ਵਧੀਆ ਲੱਗਿਆ?
ਬਹੁਤ ਵਧੀਆ ਜੀ, ਸ਼ਲਾਘਾਯੋਗ ਹੈ। ਗਾਂਹ ਵੀ ਕੋਈ ਸਰਕਾਰਾਂ ਆਉਣਗੀਆਂ, ਬਦਲਣਗੀਆਂ ਬਾਈ ਜੀ, ਕ- ਇਹ ਉਪਰਾਲਾ ਕਰਨਾ ਚਾਹੀਦਾ ਹੈ।
ਜੀ, ਤਾਂ ਥੋੜੇ ਜਿਹੇ ਸ਼ਬਦਾਂ ਵਿੱਚ ਇਹ ਵੀ ਦੱਸ ਦਿਓ ਵੀ ਤੁਹਾਨੂੰ ਕੀ ਵਧੀਆ ਲੱਗਿਆ, ਕਿਸ ਪੱਖੋਂ ਤੁਸੀਂ ਕਹਿੰਦੇ ਹੋ ਵੀ ਇਹ ਆਉਣ ਵਾਲੇ ਸਮੇਂ ਦੇ ਵਿੱਚ ਵੀ ਲੱਗਣੀਆਂ ਚਾਹੀਦੀਆਂ?
ਨਹੀਂ ਜੀ, ਵੇਖੋ ਇੱਥੇ ਸਾਰਾ ਵਿਰਾਸਤੀ ਪੁਰਾਣਾ ਸਮਾਨ ਹੈ ਦੇਖਣ ਨੂੰ, ਸਟਾਲਾਂ ਲੱਗੀਆਂ, ਕੁੜੀਆਂ ਦੀਆਂ ਤੀਆਂ ਲੱਗੀਆਂ, ਵਧੀਆ ਸਾਰੇ ਇੰਜੋਏ ਕਰਦੇ ਆ ਜੀ।
ਜੀ।
ਹਾਂਜੀ।
ਜੀ, ਤਾਂ ਇਸ ਕਰਕੇ ਮਿਲੀ ਜੁਲੀ ਪ੍ਰਤੀਕਿ- ਪ੍ਰਤੀਕਿਰਿਆ ਜਿੰਨੀ ਕਿ ਅਸੀਂ ਇਕੱਠੀ ਕਰ ਰਹੇ ਹਾਂ, ਅ, ਕੁੱਲ ਮਿਲਾ ਕੇ ਸਾਨੂੰ ਸਾਰਿਆਂ ਵੱਲੋਂ ਅਹ ਇਸ ਤੀਆਂ ਨੂੰ ਭਰਵਾਂ ਹੁੰਗਾਰਾ ਹੀ ਵੇਖਣ ਦੇ ਵਿੱਚ ਨਜ਼ਰੀ ਆਇਆ ਵੀ ਚਾਹੇ ਪੰਜਾਬ ਸਰਕਾਰ ਥੋੜਾ ਲੇਟ ਹੋਈ, ਭਾਦੋ ਚ ਲੱਗੀ, ਪਰ ਮੌਸਮ ਤੁਸੀਂ ਦੇਖ ਸਕਦੇ ਹੋ, ਮੀਂਹ ਇੱਥੇ ਦੋ ਵਾਰੀ ਪੈ ਗਿਆ ਤੇ ਬਹੁਤ ਵਧੀਆ ਮਾਹੌਲ ਹੈ ਜਿਹੜਾ ਉਹ ਤੀਆਂ ਦਾ ਬਣਿਆ ਹੋਇਆ। ਹਰ ਇੱਕ ਅਹ, ਤੀਆਂ ਨੂੰ ਵਧੀਆ ਤਰੀਕੇ ਦੇ ਨਾਲ ਹੀ ਦੱਸ ਰਿਹਾ ਕਿ ਬਹੁਤ ਵਧੀਆ ਪ੍ਰੋਗਰਾਮ ਹੈ ਜਿਹੜਾ ਉਹ ਇਹ ਭਲਾਈਆਣੇ ਦੇ ਵਿੱਚ ਪੰਜਾਬ ਸਰਕਾਰ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਪ੍ਰਸ਼ਾਸਨ ਦੇ ਵੱਲੋਂ ਉਲੀਕਿਆ ਗਿਆ। ਜੀ ਬਾਈ ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਇੱਥੇ ਸਾਡੀਆਂ ਪੰਜਾਬੀ ਮੁਟਿਆਰਾਂ ਤੇ ਮੈਨੂੰ ਲੱਗਦਾ ਇਹ ਭਲਾਈਆਣਾ ਪਿੰਡ ਤੋਂ ਹੀ ਹੈ ਤੇ ਆਪਾਂ ਇਹਨਾਂ ਤੋਂ ਜਾਣਦੇ ਹਾਂ ਵੀ ਇਹਨਾਂ ਨੂੰ ਕਿਵੇਂ ਦਾ ਲੱਗਿਆ। ਇੱਕ ਛੋਟੀ ਜਿਹੀ ਬੱਚੀ ਹੈ, ਆਪਾਂ ਪਹਿਲਾਂ ਇਹਨਾਂ ਨੂੰ ਪੁੱਛ ਲਈਏ ਵੀ ਅੱਜ ਦਾ ਪ੍ਰੋਗਰਾਮ ਬੇਟਾ, ਇਹ ਤੀਆਂ ਦਾ ਜਿਹੜਾ ਮੇਲਾ ਲੱਗਿਆ, ਕਿਵੇਂ ਦਾ ਲੱਗਿਆ ਤੁਹਾਨੂੰ?
ਸਾਨੂੰ ਬਹੁਤ ਵਧੀਆ ਲੱਗਿਆ ਤੇ ਕੱਲ ਗੁਰਲੇਜ਼ ਅਖਤਰ ਆਏ, ਉਹਨਾਂ ਦੀ ਪਰਫਾਰਮੈਂਸ ਬਹੁਤ ਵਧੀਆ ਲੱਗੀ, ਬਹੁਤ ਕੁਝ ਸਿੱਖਣ ਨੂੰ ਮਿਲਿਆ ਤੇ ਅੱਜ ਅਫਸਾਨਾ ਖਾਨ ਆਏ, ਉਹਨਾਂ ਨੂੰ ਵੀ ਦੇਖ ਕੇ ਬਹੁਤ ਵਧੀਆ ਲੱਗਿਆ। ਸਾਨੂੰ ਇੱਥੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ ਤੇ ਬਹੁਤ ਕੁਝ ਦੇਖਣ ਨੂੰ ਵੀ ਮਿਲਿਆ।
ਜੀ, ਤੇ ਤੁਹਾਨੂੰ ਪਤਾ ਤੀਆਂ ਕਿਹੜੇ ਮਹੀਨੇ ਦੇ ਵਿੱਚ ਲੱਗਦੀਆਂ ਹੁੰਦੀਆਂ?
ਸਾਉਣ ਦੇ।
ਤੇ ਹੁਣ ਕਿਹੜਾ ਮਹੀਨਾ ਚੱਲ ਰਿਹਾ?
ਭਾ- ਭਾਦੋ।
ਭਾਦੋਂ। ਤੇ ਕੋਈ ਭਾਦੋਂ ਜਾਂ ਸਾਉਣ ਤੇ ਕੋਈ ਬੋਲੀ ਆਉਂਦੀ ਤੁਹਾਨੂੰ?
ਸੌ- ਸਾਉਣ ਵੀਰ ਇਕੱਠੀਆਂ ਹੋਈਆਂ, ਭਾਦੋ ਭਾਦੋ ਚੰਦਰੀ ਵਿਛੋੜੇ ਪਾਵੇ, ਸਾਉਣ ਵੀਰ ਇਕੱਠੀਆਂ ਹੋਈਆਂ।
ਪਰ ਹੁਣ ਤਾਂ ਭਾਦੋ ਬਹੁਤ ਵਧੀਆ ਰਹੀ, ਮੈਨੂੰ ਲੱਗਦਾ ਭਾਦੋ 'ਚ ਤੀਆਂ ਲੱਗੀਆਂ ਤੇ ਮੀਂਹ ਵੀ ਪੈ ਗਿਆ ਅੱਜ, ਹਨਾ?
ਹਾਂਜੀ, ਬਹੁਤ ਮੀਂਹ ਪਿਆ ਤੇ ਸਾਉਣ ਵਰਗਾ ਹੀ ਲੱਗਿਆ, ਜਦੋਂ ਭਾਦੋ ਚੜਿਆ ਤੇ ਸਾਉਣ ਹੀ ਲੱਗਿਆ ਜਿਵੇਂ ਸਾਉਣ।
ਬਿਲਕੁਲ ਸਾਉਣ ਵਰਗੇ ਹੀ ਲੱਗਿਆ ਕਹਿੰਦੇ, ਕਿਉਂਕਿ ਭਾਦੋ ਦੇ ਵਿੱਚ ਤੀਆਂ ਲੱਗੀਆਂ ਪਰ ਮੀਂਹ ਬਹੁਤ ਪਿਆ ਅੱਜ ਤੇ ਮਾਹੌਲ ਹੈ ਜਿਹੜਾ, ਮੌਸਮ ਹੈ ਜਿਹੜਾ ਉਹ ਅਹ, ਭ- ਜਿਹੜਾ ਹੈਗਾ ਉਹ ਸਾਉਣ ਵਰਗਾ ਹੋ ਗਿਆ। ਤਾਂ ਤੁਸੀਂ ਕੀ ਕਹਿਣਾ ਚਾਹੋਗੇ? ਬਿਲਕੁਲ, ਇਹ ਬੱਚਿਆਂ ਨੂੰ ਬੜਾ ਚਾਅ ਤੇ ਬਹੁਤ ਸਾਰੀਆਂ ਜਿਹੜੇ ਆ ਉੱਥੇ ਪੀਂਘਾਂ ਝੂਟ ਰਹੇ ਆ ਤੇ ਬਹੁਤ ਵਧੀਆ ਜਿਹੜੀਆਂ ਬੱਚੀਆਂ, ਜਿਹਨੂੰ ਵੀ ਪੁੱਛਿਆ ਉਹਨਾਂ ਨੇ ਇਸ ਮਹੀਨੇ ਦੇ ਵਿੱਚ ਜ਼ਿਲ੍ਹਾ ਮੁਕਤਸਰ ਦੇ ਪਿੰਡ ਭਲਾਈਆਣਾ ਦੇ ਵਿੱਚ ਲੱਗੀਆਂ ਤੀਆਂ ਦੀ ਤਾਰੀਫ ਕੀਤੀ ਹੈ ਕਿ ਇਹ ਰਾਜ ਸਰਕਾਰ ਦੇ ਵੱਲੋਂ, ਸਾਡੀ ਪੰਜਾਬ ਸਰਕਾਰ ਦੇ ਵੱਲੋਂ ਇੱਕ ਨਿਵੇਕਲਾ ਉਪਰਾਲਾ ਸੀ ਜਿਹੜਾ ਅਹ, ਤੀਆਂ ਦਾ ਇਹ ਪ੍ਰੋਗਰਾਮ ਭਲਾਈਆਣਾ ਦੇ ਵਿੱਚ ਚੱਲ ਰਿਹਾ।
ਮਾਰਨਗੇ ਬਸ।
ਆਜੋ ਆਜੋ, ਆਜੋ।
ਪਿੱਛੇ ਆਇਆ, ਪਿੱਛੇ ਆਇਆ।
ਇਹ ਇਹ ਨੌਜਵਾਨਾਂ ਦੀ ਇਧਰ
ਆਇਓ ਆਇਓ।
ਇਹ ਨੌਜਵਾਨਾਂ ਦੀ ਟੋਲੀ ਵੀ ਮੈਨੂੰ ਮਿਲੀ ਤੇ ਇਹਨਾਂ ਨੇ ਸਗੋਂ ਮੈਨੂੰ ਬੁਲਾ ਕੇ ਆਖਿਆ ਵੀ ਅਸੀਂ ਵੀ ਤੀਆਂ ਦੇ ਮੇਲੇ ਬਾਰੇ ਅਹ, ਕੁਛ ਨਾ ਕੁਛ ਬੋਲਣਾ ਹੈ। ਤਾਂ ਤੁਹਾਨੂੰ ਕਿਵੇਂ ਲੱਗਿਆ ਤੀਆਂ ਦਾ ਮੇਲਾ?
ਸਾਨੂੰ ਮੇਲਾ ਬਹੁਤ ਵਧੀਆ ਲੱਗਿਆ। ਬਹੁਤ ਆਨੰਦ
ਕੀ ਕੁਛ ਵੇਖਿਆ, ਕੀ ਕੁਛ ਵੇਖਿਆ?
ਸਾਰਾ ਕੁਝ ਹੀ ਵੇਖਿਆ ਜਿਹੜਾ ਕੁਝ ਇੱਥੇ ਸੀਗਾ।
ਹਾਂ, ਕੀ ਕੁਛ ਪੰਜਾਬੀ ਸੱਭਿਆਚਾਰ ਬਾਰੇ?
ਪੰਜਾਬੀ ਸੱਭਿਆਚਾਰ ਜਿਹੜਾ ਕੋਈ ਸਮਾਨ ਇੱਥੇ ਪਹਿਲਾਂ ਵੇਖਿਆ, ਅਹ, ਜਿਹੜਾ ਪਿਆ ਸੀ ਉਹ ਪਹਿਲਾਂ ਵੇਖਿਆ ਨਹੀਂ ਸੀਗਾ, ਅੱਜ ਵੇਖ ਲਿਆ ਸਾਨੂੰ।
ਠੀਕ ਹੈ।
ਉਹਦੇ ਬਾਰੇ ਸਾਨੂੰ ਜਾਣਕਾਰੀ ਆ ਗਈ ਕਿ ਪਹਿਲਾਂ ਕੀ ਕੁਛ ਸੀਗਾ।
ਵਧੀਆ ਲੱਗਿਆ।
ਹਾਂ, ਵਧੀਆ ਲੱਗਿਆ, ਬਹੁਤ ਵਧੀਆ ਲੱਗਿਆ।
ਜੀ, ਭਾਵੇਂ ਕੋਈ ਨੌਜਵਾਨ ਹੈ ਤੇ ਭਾਵੇਂ ਕੋਈ ਵੀ ਅਸੀਂ ਕਿਸੇ ਮੁਟਿਆਰ ਨੂੰ ਪੁੱਛਿਆ, ਸਾਰੇ ਜਾਣਿਆਂ ਨੇ ਤਕਰੀਬਨ ਇਹੀ ਆਖਿਆ ਵੀ ਸਾਨੂੰ ਮੇਲਾ ਤੀਆਂ ਦਾ ਜਿਹੜਾ ਉਹ ਬਹੁਤ ਵਧੀਆ ਲੱਗਿਆ। ਚੈਨਲ Punjab Aala Podcast ਦੀ ਇਹ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ ਇਹ ਵੀ ਦੱਸਿਓ। ਤੀਆਂ ਦਾ ਮੇਲਾ ਤੁਹਾਨੂੰ ਕਿਵੇਂ ਲੱਗਿਆ ਇਹ ਵੀ ਦੱਸਿਓ। ਆਪਦੀ ਜਾਣਕਾਰੀ, ਆਪਦੇ ਆਪਦੇ ਜਿਹੜੇ ਤੁਹਾਡੀ ਪ੍ਰਤੀਕਿਰਿਆ ਉਹ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਣਾ। ਚੈਨਲ Punjab Aala Podcast ਦੇ ਨਾਲ ਜੁੜੇ ਰਹੋ। ਤੁਹਾਡਾ ਬਹੁਤ ਬਹੁਤ ਧੰਨਵਾਦ।